ਨੇਪਾਲ ਬਾਰਡਰ ਦੇ ਉੱਤੇ tikonia ਇੱਕ ਕਸਬਾ ਪੈਂਦਾ ਵਾ, ਜਿਵੇਂ ਕਿ ਤੁਸੀਂ ਜਾਣਦੇ ਹੋ, lakhimpur ਜ਼ਿਲ੍ਹੇ ਦੇ ਵਿੱਚ। ਔਰ ਉੱਥੇ ਇਸ ਏਰੀਏ ਦੇ ਵਿੱਚ ਨੇਪਾਲ ਬਾਰਡਰ ਦੇ ਉੱਤੇ ਕਨਵਰਜਨ ਦਾ ਬਹੁਤ ਤਗੜਾ ਇੱਕ ਗੈਂਗ ਚੱਲ ਰਿਹਾ, ਜਿਹਨੂੰ ਕਹਿ ਸਕਦੇ ਹਾਂ ਵੀ ਨੇਪਾਲ ਤੋਂ ਇੱਕ ਪਾਦਰੀ ਆਉਂਦਾ ਵਾ, ਇੱਧਰ ਆਣ ਕੇ ਸਾਡੇ ਜਿਹੜੇ ਗਰੀਬ ਸਿੱਖ ਨੇ, ਰਾਇਸਿੱਖ ਪਿੰਡ ਨੇ ਜਿਨ੍ਹਾਂ ਦੇ, ਉਹਨਾਂ ਦਾ ਕਨਵਰਜਨ ਹੋ ਰਿਹਾ ਵਾ, ਕਰਵਾ ਰਿਹਾ। ਕਾਫੀ ਲੋਕਾਂ ਨੂੰ ਉਹਨਾਂ ਨੇ ਕਨਵਰਜਨ ਕਰਵਾਤਾ। ਇੱਥੇ ਇੱਕ ਬੱਚਾ ਸੀ, ਬਲਵਿੰਦਰ ਸਿੰਘ ਮੁੰਡਾ ਸੀ, ਉਹ ਵੀ ਉਹਦਾ ਪਰਿਵਾਰ ਵੀ ਸਾਰਾ ਈਸਾਈ ਬਣ ਗਿਆ ਸੀ। ਉਹ ਮੁੰਡਾ ਜਿਹੜਾ ਸੀ ਉਹ ਸਿੱਖ ਹੀ ਸੀ, ਉਹ ਗੁਰਦੁਆਰੇ ਆਉਂਦਾ ਜਾਂਦਾ ਰਹਿੰਦਾ ਸੀ, ਉਹ ਖਤਮ ਹੋ ਜਾਂਦਾ ਵਾ। ਪਰ ਉਹਦੇ ਉੱਤੇ ਕਾਫੀ ਡਿਸਪਿਊਟ ਜਿਹਾ ਪੈਦਾ ਹੋ ਗਿਆ। ਜਿਹੜੇ ਉਹਦੇ ਪਰਿਵਾਰ ਵਾਲੇ ਸਨ ਉਹ ਕਹਿੰਦੇ ਸਨ ਅਸੀਂ ਇਹਨੂੰ ਸਪੁਰਦੇ ਖਾਕ ਕਰਨਾ ਵਾ, ਯਾਨੀ ਕਿ ਦ ਦਫਨਾਉਣਾ ਵਾ, ਅਤੇ ਜਿਹੜੇ ਸਿੱਖ ਸਨ ਉਹ ਕਹਿੰਦੇ ਸਨ ਅਸੀਂ ਇਹਦਾ ਅੰਤਿਮ ਸੰਸਕਾਰ ਕਰਨਾ ਵਾ। ਤਾਂ ਅੱਜ ਉਹਦਾ ਭੋਗ ਆ। ਉਸ ਪਿੰਡ ਦੇ ਵਿੱਚ ਮੈਂ ਪਹੁੰਚਿਆ ਹੋਇਆ ਵਾਂ। ਨਾਨਕ ਮਤਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੀ ਸਾਡੇ ਨਾਲ ਆਈ ਆ, ਸਾਰੇ ਪਹੁੰਚੇ ਨੇ। ਭਾਈ ਸਾਹਿਬ ਜੀ, ਇਹ ਮੈਂ ਜਾਣਨਾ ਚਾਹੁੰਦਾ ਵਾਂ ਵੀ ਆਹ ਜਿਹੜਾ ਮੁੰਡਾ ਵਾ ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਵੀ ਇਹਦਾ ਨਾਂ ਕੀ ਸੀ, ਇਹ ਮਤਲਬ ਕੰਮ ਕੀ ਕਰਦਾ ਹੁੰਦਾ ਸੀ,
ਹਾਂਜੀ, ਇਹ ਇਹਦਾ ਨਾਮ ਬਲਵਿੰਦਰ ਸਿੰਘ ਸੀ ਅਤੇ ਇੱਕ ਖੇਤੀ ਕਿਸਾਨੀ ਦਾ ਹੀ ਕੰਮ ਕਰਦਾ ਸੀ, ਦਿਹਾੜੀ ਮਜ਼ਦੂਰੀ ਦਾ ਵੀ, ਅਤੇ ਹੁਣ ਇਹ ਬਾਹਰਲੇ ਦੇਸ਼ ਗਿਆ ਸੀ ਕਮਾਉਣ ਵਾਸਤੇ।
ਕਦੋਂ ਤੋਂ ਗਿਆ ਸੀ?
ਇਹ ਲਗਭਗ ਇਹਨੂੰ ਤਿੰਨ ਚਾਰ ਮਹੀਨੇ ਹੋਏ ਸਨ।
ਅੱਛਾ, ਹੁਣ ਹੀ ਗਿਆ ਸੀ ਇਹ ਬਾਹਰ।
ਅਤੇ ਹਾਂਜੀ, ਹੁਣੇ ਗਿਆ ਸੀ ਅਤੇ ਉੱਥੇ ਹੀ ਅਚਾਨਕ ਹੀ ਇਹਦੀ ਡੈਥ ਹੋ ਗਈ।
ਕਿਹੜੇ ਮੁਲਕ ਗਿਆ ਸੀ ਇਹ?
ਅਤੇ ਇਹ ਇਹ ਅਰਮੀਨੀਆ ਗਿਆ ਸੀ।
ਨਹੀਂ, ਰਸੀਆ।
ਉਹ ਉਹ ਉੱਥੋਂ ਪਹਿਲਾਂ ਅਰਮੀਨੀਆ ਗਿਆ, ਫਿਰ ਰਸੀਆ ਉੱਥੋਂ ਗਿਆ ਹੈ।
ਇਹ ਲਾਗੇ ਆ ਗਿਆ। ਕਿੱਥੇ ਗਿਆ ਸੀ?
ਅਰਮਾਨੀਆ, ਅਰਮਾਨੀਆ ਤੋਂ ਫਿਰ ਰਸੀਆ ਚਲਾ ਗਿਆ ਸੀ।
ਰਸ਼ੀਆ।
ਹਾਂ, ਉੱਥੋਂ ਫਿਰ ਥੋੜ੍ਹੀ ਉਹਦੀ ਤਬੀਅਤ ਖਰਾਬ ਹੋਈ ਸੀ। ਉਸ ਤੋਂ ਬਾਅਦ ਕੁਛ ਦੋ ਤਿੰਨ ਦਿਨਾਂ ਬਾਅਦ ਉਹਦੀ ਡੈਥ ਹੋ ਗਈ ਆ।
ਅੱਛਾ ਅੱਛਾ, ਹਾਂ, ਪਤਾ ਲੱਗਾ ਵੀ ਡੈਥ ਹੋ ਗਈ।
ਹਾਂ,
ਉਹ ਪਹਿਲਾਂ ਬਿਮਾਰ ਰਹਿੰਦਾ ਸੀ, ਕੀ ਗੱਲ ਇੱਥੇ?
ਇੱਥੇ ਨਹੀਂ ਬਿਮਾਰ ਰਹਿੰਦਾ ਸੀ, ਇੱਥੇ ਤਾਂ ਸਭ ਸਹੀ ਸੀ। ਉੱਥੇ ਗਿਆ ਸੀ ਤੇ ਅਚਾਨਕ ਹੀ ਹੋਇਆ ਸੀ।
ਅਚਾਨਕ ਹੀ ਹੋਇਆ ਉੱਥੇ, ਅਚਾਨਕ ਹੀ ਹੋਇਆ।
ਉਹਨੂੰ ਉਹਨੂੰ ਅਰਮੈਨੀਆ ਜਾਂ ਉੱਥੇ ਰਸ਼ੀਆ ਘੱਲਣ ਵਾਲਾ ਕੌਣ ਸੀ, ਕਿਹਨੇ ਘੱਲਿਆ ਸੀ ਉਹਨੂੰ ਉੱਥੇ ਕੰਮ 'ਤੇ?
ਉੱਥੋਂ ਇੱਥੋਂ ਹੀ ਲੈ ਗਏ, ਕੋਈ ਮੁੰਡਾ ਗਿਆ ਸੀ ਪਹਿਲੋਂ, ਉਹ ਗਿਆ ਸੀ ਅਤੇ ਉਹਨੇ ਇਹਨੇ ਮਤਲਬ ਗਰੀਬ ਪਰਿਵਾਰ ਦੇ ਸਨ ਅਤੇ ਉਹਨਾਂ ਇਹ ਮਤਲਬ ਰਿਕੁਐਸਟ ਕੀਤੀ ਕਿ ਸਾਨੂੰ ਕੋਈ ਕੰਮ ਮਿਲ ਜਾਏ, ਅਤੇ ਬਾਅਦ 'ਚ ਫਿਰ ਇਹਨਾਂ ਆਪਣੀ ਜ਼ਮੀਨ ਵੀ ਗਿਰਵੀ ਰੱਖ ਕੇ ਥੋੜ੍ਹੀ ਬਹੁਤ ਸੀਗੀ ਅਤੇ ਫਿਰ ਗਿਆ ਹੈ ਉੱਥੇ, ਅਤੇ ਉੱਥੇ ਉਹ ਮੁੰਡੇ ਕੋਲ ਗਿਆ ਹੈ ਅਤੇ ਫਿਰ ਮਤਲਬ ਕੰਮ ਮਿਲ ਹੀ ਗਿਆ ਸੀ, ਕੰਮ ਤਾਂ ਕਰਦਾ ਰਿਹਾ। ਅਚਾਨਕ ਹੀ ਇਹਨੂੰ ਪਤਾ ਨਹੀਂ ਕੀ ਹੋਇਆ, ਕਹਿੰਦੇ ਸਿਰ ਦਰਦ ਹੋਈ, ਕੀ ਹੋਇਆ, ਅਤੇ ਉਹ ਤੋਂ ਬਾਅਦ 'ਚ ਤਿੰਨ ਦਿਨਾਂ ਦੇ ਵਿੱਚ ਹੀ ਖਤਮ ਹੋ ਗਿਆ।
ਇਹ ਖਤਮ ਹੋ ਗਿਆ।
ਹਾਂਜੀ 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 ਤਿੰਨ ਚਾਰ ਮਹੀਨੇ ਬਾਅਦ।
ਤਿੰਨ ਤਿੰਨ ਚਾਰ ਮਹੀਨੇ ਹੋਏ ਸਨ ਇਹਨੂੰ ਗਏ ਨੂੰ ਜੀ। ਅਤੇ ਇਹਦਾ ਇਹ ਇਹਦਾ ਪਰਿਵਾਰ ਜਿਹੜਾ ਵਾ ਉਹ ਕ੍ਰਿਸਚਨ ਬਣ ਚੁੱਕਾ ਸੀ,
ਉਹ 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 ਹਾਂਜੀ, ਉਹ ਉਹ ਪਹਿਲੋਂ ਦਾ ਬਣਿਆ, ਉਹ ਇਹਨੂੰ ਲਗਭਗ ਤਿੰਨ ਤੋਂ ਚਾਰ ਸਾਲ ਪਹਿਲੋਂ ਦੇ ਇਹ ਉਹਦੇ ਨਾਲ ਜੁੜੇ ਆ, ਕ੍ਰਿਸਚਨ ਨਾਲ।
ਅਤੇ ਇਹ ਮੁੰਡਾ ਵੀ ਕ੍ਰਿਸਚਨ ਸੀ ਜਾਂ ਇਹ ਸਿੱਖ ਸੀ?
ਨਹੀਂ, ਇਹ ਇਹ ਤਾਂ ਗੁਰਦੁਆਰੇ ਆਉਂਦਾ ਜਾਂਦਾ ਜੀ, ਗੁਰਦੁਆਰਾ ਸੇਵਾ ਕਰਦਾ ਜੀ ਮਤਲਬ।
ਅੱਛਾ।
ਹਾਂਜੀ, ਅਤੇ ਇਹ ਇਹ ਤਾਂ ਗੁਰਦੁਆਰੇ ਨੂੰ ਮੰਨਦਾ ਜੀ।
ਹੁਣ ਜਦੋਂ ਉਹਦੀ ਡੈੱਡ ਬਾਡੀ ਵਾਪਸ ਆਈ ਆ, ਉੱਥੋਂ ਆਂਦੀ ਗਈ ਆ, ਤਾਂ ਉਦੋਂ ਫਿਰ ਕੀ ਮਸਲਾ ਪਿਆ, ਕੀ ਡਿਸਪਿਊਟ ਹੋ ਗਿਆ ਤੁਹਾਡਾ ਆਪਸ ਦੇ ਵਿੱਚ?
ਇੱਥੋਂ ਜਿਹੜਾ ਲਿਆਉਣ ਵਾਲੇ ਆਪਣੇ ਸਿੱਖ ਹੀ ਸਨ, ਇਹਨਾਂ ਨੇ ਦਿਲ ਦੀ ਗੱਲ ਨਹੀਂ ਦੱਸੀ ਕਿ ਅਸੀਂ ਆ ਕੇ ਇੱਥੇ ਦਫਨਾਉਣਾ ਇਹਨੂੰ।
ਅੱਛਾ
ਅਤੇ ਜਦੋਂ ਉਹਨੂੰ ਲੈਣ ਵੀ ਗਏ, ਆਪਣੇ ਖਰਚੇ 'ਤੇ ਲੈਣ ਗਏ, ਜਦੋਂ ਦਿੱਲੀ ਤੱਕ ਨਾਲ ਗਿਆ ਮੁੰਡਾ ਇੱਥੋਂ ਦਾ ਸਿੱਖ ਹੀ ਗਿਆ, ਅਤੇ ਜਦੋਂ ਉਹਦਾ ਪਾਸਪੋਰਟ ਵਗੈਰਾ ਲਾ ਕੇ ਤਾਂ ਸਾਰਾ ਕੁਝ ਲਿਆਂਦਾ ਲਿਆਂਦੇ ਗਏ, ਅਤੇ ਜਦੋਂ ਰਾਤ ਨੂੰ ਇੱਥੇ ਪਹੁੰਚਣਾ ਸੀ ਅਤੇ ਸ਼ਾਮ ਨੂੰ ਇਹਨਾਂ ਉਹ ਜਿੱਥੇ ਦਫਨਾਉਂਦੇ ਆ ਉਹ ਜਗ੍ਹਾ ਪੁੱਟਣ ਲੱਗ ਗਏ, ਅਤੇ ਜਦੋਂ ਹਾਂਜੀ ਕਬਰ ਕਬਰ ਖੋਦਣ ਲੱਗ ਗਏ, ਅਤੇ ਜਦੋਂ ਪਿੰਡ ਵਾਲਿਆਂ ਨੇ ਦੇਖਿਆ ਤਾਂ ਇਹਨਾਂ ਕਿਹਾ ਕਿ ਇਹ ਕੀ ਚੱਕਰ ਏ, ਅਤੇ ਉਹ ਸਾਰਿਆਂ ਨੂੰ ਫਿਰ ਹੌਲੀ ਹੌਲੀ ਕਰਕੇ ਫਿਰ ਮੀਟਿੰਗ ਕੀਤੀ ਗਈ ਗੁਰਦੁਆਰੇ ਚੱਕਰਪੁਰ ਗੁਰਦੁਆਰੇ 'ਚ।
ਅੱਛਾ, ਕਵਰ ਕਵਰ ਉਹਦੀ ਖੋਦਣ ਲੱਗ ਪਏ।
ਅਤੇ ਜਦੋਂ ਮੀਟਿੰਗ ਕੀਤੀ ਗਈ ਤਾਂ ਫਿਰ ਉਹਨਾਂ ਤੋਂ ਪੁੱਛਿਆ ਗਿਆ ਤਾਂ ਉਹ ਉਹਨਾਂ ਕਿਹਾ ਕਿ ਅਸੀਂ ਤਾਂ ਦਫਨਾਉਣਾ ਹੈ, ਅਸੀਂ ਕ੍ਰਿਸਚਨ ਮੰਨਦੇ ਹਾਂ ਅਤੇ ਅਸੀਂ ਦਫਨਾਉਣਾ ਹੈ, ਅਸੀਂ ਸੰਸਕਾਰ ਨਹੀਂ ਕਰਨਾ।
ਅੱਛਾ,
ਅਤੇ ਫਿਰ ਰਿਸ਼ਤੇਦਾਰਾਂ ਨੇ ਮਿਲ ਕੇ ਇਹ ਨਿਰਣੈ ਲਿਆ ਕਿ ਜੇ ਤੁਸੀਂ ਦਫਨਾਓਗੇ ਤਾਂ ਅਸੀਂ ਮਤਲਬ ਰਿਸ਼ਤੇਦਾਰੀ ਤੁਹਾਡੇ ਨਾਲ ਖਤਮ ਕਰ ਦੇਣੀ, ਤੁਹਾਡੇ ਨਾਲ ਆਉਣ ਜਾਣ ਸਾਰਾ ਬੋਲਚਾਲ ਅਸੀਂ ਖਤਮ ਕਰ ਦੇਣਾ। ਅਤੇ ਬਾਕੀ ਜੇ ਕੋਈ ਖਰਚੇ ਦੀ ਗੱਲ ਹੈ ਜਾਂ ਖੁਦ ਉੱਦਾਂ, ਅਸੀਂ ਪਹਿਲੀ ਗੱਲ ਤਾਂ ਅਸੀਂ ਸੰਸਕਾਰ ਕਰਨਾ ਚਾਹੁੰਦੇ ਹਾਂ। ਅਤੇ ਫਿਰ ਉਹਨਾਂ ਹਾਮੀ ਬਹੁਤ ਮੁਸ਼ਕਿਲ ਭਰੀ ਅਤੇ ਫਿਰ ਉਹਦਾ ਅੰਤਿਮ ਸੰਸਕਾਰ ਕੀਤਾ ਗਿਆ।
ਉਹਦੇ ਕਰਕੇ ਫਿਰ ਪਿੰਡ ਵਾਲਿਆਂ ਨੇ ਹੀ ਕਿਹਾ ਕਿ ਅਸੀਂ ਹੁਣ ਸੰਸਕਾਰ ਸਿੱਖ ਧਰਮ ਦੇ ਹਿਸਾਬ ਨਾਲ ਕੀਤਾ ਤੇ ਹੁਣ ਅਸੀਂ ਅਖੰਡ ਪਾਠ ਵੀ ਉਹਦੇ
ਹਾਂਜੀ, ਉਹ
ਅੱਛਾ
ਅ- ਅੰਤਿਮ ਅਰਦਾਸ ਕਰਨੀ ਹੈ, ਤੇ ਇਸ ਲਈ ਗੁਰਦੁਆਰੇ ਹਾਂ ਅੱਜ ਅਖੰਡ ਪਾਠ।
ਅੱਛਾ, ਉਹਦੀ ਅੱਜ ਅੰਤਿਮ ਅਰਦਾਸ ਹੈ, ਅੱਜ ਅਖੰਡ ਪਾਠ ਰਖਾਇਆ ਸੀ। ਤੁਸੀਂ ਵੀ ਆ ਜਾਓ ਭਾਈ ਸਾਹਿਬ ਲਾਗੇ। ਤੇ ਉਹਦੇ ਪਰਿਵਾਰ ਵਾਲੇ ਪਹੁੰਚੇ ਨੇ ਵਿੱਚ? ਪਰਿਵਾਰ ਵਾਲੇ ਵੀ ਸ਼ਾਮਲ ਹੋਏ ਨੇ?
ਤਾਂ ਇਹ, ਦੂਸਰਾ ਦੋ ਤਿੰਨ ਦਿਨਾਂ ਅੱਗੇ ਇੱਕ ਮੁੰਡਾ ਆ ਰਿਹਾ ਸੀਗਾ, ਬਾਕੀ ਉਹਨਾਂ ਕਿਹਾ ਕਿ ਸਾਡੇ ਪਰਿਵਾਰ ਆਉਣਗੇ, ਅਜੇ ਤੱਕ ਅਜੇ ਪਹੁੰਚੇ ਨਹੀਂ ਆ।
ਉਹਦਾ ਭਰਾ ਹੈ, ਉਹ ਮੁੰਡੇ ਦੀ ਵਾਈਫ ਜਿਹੜਾ ਖ-
ਤੇ ਇਹ ਜਿਹੜੇ ਅੰਤਿਮ ਅਰਦਾਸ ਕਰਾਈ ਜਾ ਰਹੀ ਹੈ, ਇਹ ਪਿੰਡ ਵਾਲਿਆਂ ਵੱਲੋਂ ਕਰਵਾਈ ਜਾ ਰਹੀ ਹੈ, ਨਾ ਕਿ ਪਰਿਵਾਰ ਵੱਲੋਂ?
ਪਿੰਡ ਵਾਲਿਆਂ ਨਾਲ
ਪਿੰਡ ਵਾਲਿਆਂ ਨੂੰ
ਅੱਛਾ,
ਪਰ
ਪਿੰਡ ਵਾਲਿਆਂ ਨੂੰ ਕਰਵਾਈ ਜਾ ਰਹੀ ਹੈ।
ਪਰਿਵਾਰ ਕੀ ਆਂਦਾ, ਕਿਉਂ ਨਹੀਂ ਆ ਰਿਹਾ?
ਉਹਦੀ ਉਹਦੀ ਹੁਣ ਉਹਦੇ ਵਾਈਫ ਆਈ ਹੈ ਇਸ ਟਾਈਮ ਗੁਰਦੁਆਰੇ।
ਪਰਿਵਾਰ ਕਹਿੰਦਾ ਕਿ ਉਹਦੀ ਘਰ ਦੀ ਹੁਣ ਇਸ ਟਾਈਮ ਆ ਗਈ ਆ, ਬਾਕੀ ਹੌਲੀ ਹੌਲੀ ਉਹਨਾਂ ਦਾ ਪਰਿਵਾਰ ਆਊਗਾ ਉਹ ਮੇਨ ਦਾ
ਉਹ ਇਹ ਇਹ ਵਿਆਹਿਆ ਹੋਇਆ ਸੀ ਮੁੰਡਾ,
ਹਾਂ, ਇਹ ਮੁੰਡਾ ਹੋਇਆ
ਮੁੰਡਾ
ਇਹਦੇ
ਸੀ,
ਗਿਆ ਸੀ।
ਬੱਚੇ ਵੀ ਹੈਗੇ ਨੇ?
ਹਾਂਜੀ ਬ-
ਬੱਚੇ ਸੀ ਇੱਕ ਗੁੜੀਆ ਤਿੰਨ, ਔ ਇੱਕ ਕੁੜੀਆ ਸੀ, ਦੋ ਮੁੰਡੇ ਸੀ ਉਹਦੇ।
ਅੱਛਾ ਅੱਛਾ ਜੀ।
ਹਾਂਜੀ
ਹੂੰ।
ਤੇ ਉਹ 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 ਗਿਰਜੇ ਜਾਂਦੇ ਨੇ ਜਾਂ ਗੁਰਦੁਆਰੇ ਜਾਂਦੇ ਨੇ, ਉਹ ਕਿੱਦਾਂ ਉਹਨਾਂ ਦਾ?
ਉਹ ਪਹਿਲੇ ਤੋਂ ਉੱਧਰ ਹੀ ਜਾਂਦੇ ਸੀ, ਉਹ ਅੱਜ ਪਹਿਲੀ ਵਾਰੀ ਇੱਧਰ ਗੁਰਦੁਆਰੇ ਆਏ ਨੇ ਉਹਦੀ ਵਾਈਫ, ਕਿਉਂਕਿ
ਹਾਂਜੀ।
ਤੁਹਾਡੇ ਇਸ ਪਿੰਡ ਦੇ ਵਿੱਚ ਹੋਰ ਕਿੰਨੇ ਕੁ ਪਰਿਵਾਰ ਜਿਹੜੇ ਆ ਕ੍ਰਿਸਚਨ ਬਣ ਗਏ ਨੇ?
ਇਹ
ਇਸ ਪਿੰਡ 'ਚ ਤਾਂ ਦੋ ਦੋ ਘਰ ਨੇ ਜਿਹੜੇ,
ਉਹ
ਅੱਛਾ, ਇੱਕ
ਤੇ ਦੂਜੇ ਜਿਹੜੇ ਲਾਗੇ ਜਿਹੜੇ ਪਿੰਡ ਵਾਲੇ ਜਿਵੇਂ ਖਰੜੀਆ 'ਚ ਸਾਡੀ ਗ੍ਰਾਮ ਸਭਾ ਪੈਂਦੀ ਹੈ,
ਦੋ ਤੇ ਦੂਜੇ ਪਿੰਡ ਲਾਗੇ ਦੇ ਪਿੰਡ 'ਚ ਤੇ ਬਹੁਤ ਬਣ ਗਏ ਨੇ, ਪਰ ਇਹ ਮੇਨ ਇਹਨਾਂ ਘਰ ਉਹਦਾ ਸੀਗਾ ਚਰਚ ਬਣੀ ਹੋਈ ਇਹਨਾਂ ਘਰ,
ਚਰਚ ਬਣੀ ਹੋਈ ਹੈ।
ਅੱਛਾ
ਅਤੇ ਇਹ ਇਸ ਕਰਕੇ ਨਹੀਂ ਹੁਣ ਟੁੱਟਣ ਦੇ, ਉਹਦੇ ਤੋਂ ਗੁਰੂ ਨਾਲ ਨਹੀਂ ਮਿਲਣ ਦੇ ਕਿ ਅਸੀਂ ਜੇ ਟੁੱਟ ਗਏ ਅਤੇ ਜਿਹੜੇ ਸੌ ਘਰ ਹੈ ਉਹ ਵੀ ਟੁੱਟ ਜਾਣਾ ਹੈ ਗੁਰੂ ਨਾਲ।
ਅੱਛਾ ਜੀ, ਅੱਛਾ, ਇਹਨਾਂ ਨੂੰ ਇਹ ਆ ਵੀ ਜੇ ਅਸੀਂ ਮਤਲਬ ਇਹਨਾਂ ਦੇ ਘਰ ਚਰਚ ਬਣੀ ਆ, ਇਹ ਆਪ ਜਿਹੜੇ ਆ ਕ੍ਰਿਸਚਨ ਈਸਾਈ ਧਰਮ ਨੂੰ ਪ੍ਰਚਾਰ ਕਰ ਰਹੇ, ਇਹਨਾਂ ਦਾ ਪ੍ਰਚਾਰ ਕਰ, ਹੈ ਨਾ?
ਹਾਂਜੀ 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 ਹਾਂਜੀ
ਇਹਨਾਂ ਦਾ ਮਤਲਬ ਇਹ ਆ ਵੀ ਜੇ ਅਸੀਂ ਇੱਧਰ ਆ ਗਏ, ਗੁਰਦੁਆਰੇ ਆ ਗਏ, ਤੇ ਬਾਕੀ ਜਿਹੜੇ ਪਰਿਵਾਰ ਅਸੀਂ ਈਸਾਈ ਬਣਾਏ ਨੇ ਉਹਨਾਂ ਨੇ ਵੀ ਟੁੱਟ ਜਾਣਾ ਵਾ।
ਹਾਂਜੀ, ਗੁਰਦੁਆਰੇ ਆ ਗਏ, ਹਾਂਜੀ, ਉਹਨਾਂ ਵੀ ਟੁੱਟ ਜਾਣਾ ਬਸ।
ਤੇ ਇਹ ਬਣੇ ਕਿਹੜੇ ਕਰਕੇ ਆ, ਕੀ ਕਾਰਨ ਆ, ਕੀ ਗੱਲ, ਮਤਲਬ ਕੋਈ ਲਾਲਚ ਆ ਜਾਂ ਕੀ ਵਜ੍ਹਾ ਕਰਕੇ ਆ ਵੀ ਇਹਨਾਂ ਨੇ ਕ੍ਰਿਸਚਨ ਧਰਮ ਨੂੰ ਅਪਣਾ ਲਿਆ? ਤੁਸੀਂ ਵੀ ਹੋ, ਵੇਖੋ ਗਰੀਬੀ ਅਮੀਰੀ ਇੱਕ ਅਲੱਗ ਚੀਜ਼ ਆ, ਧਰਮ ਇੱਕ ਅਲੱਗ ਚੀਜ਼ ਆ, ਠੀਕ ਹੈ ਜੀ।
ਹਾਂਜੀ,
ਮਤਲਬ ਧਰਮ ਦਾ ਕੋਈ ਸੰਬੰਧ ਨਹੀਂ, ਸਾਰੇ ਧਰਮਾਂ ਦੇ ਵਿੱਚ ਗਰੀਬ ਵੀ ਹੁੰਦੇ ਨੇ, ਅਮੀਰ ਵੀ ਹੁੰਦੇ ਨੇ। ਹੁਣ ਕ੍ਰਿਸਚਨ ਜੇ ਵੇਖੋ ਵੀ ਇੱਥੇ ਆਣ ਕੇ ਜੇ ਕਿਸੇ ਨੂੰ ਲਾਲਚ ਦੇ ਕੇ ਪੈਸੇ ਦੇ ਕੇ ਧਰਮ ਬਦਲਾਉਣ ਡੇ ਨੇ, ਪਰ ਈਸਾਈ ਈਸਾਈ ਮੁਲਕ ਬਹੁਤ ਸਾਰੇ ਇਹੋ ਜਿਹੇ ਨੇ ਜਿੱਥੇ ਰੋਟੀ ਵੀ ਨਸੀਬ ਨਹੀਂ ਹੁੰਦੀ। ਜੇ ਵਾਕਿਆ ਹੀ ਜੇ ਵਾਕਿਆ ਹੀ ਇਹ ਚਾਹੁੰਦੇ ਨੇ ਮਾਨਵਤਾ ਦੀ ਸੇਵਾ ਕਰਨੀ ਜਾਂ ਆਪਣੇ ਲੋਕਾਂ ਦੀ ਸੇਵਾ ਕਰਨੀ, ਉੱਥੇ ਜਾ ਕੇ ਉਹਨਾਂ ਪਰਿਵਾਰਾਂ ਦੀ ਮਦਦ ਕਿਉਂ ਨਹੀਂ ਕਰਦੇ ਹੋ? ਉਹਨਾਂ ਨੂੰ ਰੋਟੀ ਪਾਣੀ ਕਿਉਂ ਨਹੀਂ ਮੁਹੱਈਆ ਕਰਾਉਂਦੇ? ਇੱਥੇ ਆਣ ਕੇ ਜੇ ਮੰਨ ਲਓ ਵੀ ਆਮ ਸਾਡੇ ਸਿੱਖਾਂ ਨੂੰ ਜਾਂ ਕਿਸੇ ਹੋਰ ਹਿੰਦੂ ਪਰਿਵਾਰ ਦੇ ਵਿੱਚੋਂ ਧਰਮ ਬਦਲਾਈ ਬਦਲਾਉਣ ਡਏ ਨੇ ਉਹਦਾ ਲਾਲਚ ਦੇ ਕੇ ਜਾਂ ਕਿਸੇ ਤਰ੍ਹਾਂ, ਇਹਦਾ ਮਤਲਬ ਇਹ ਆ ਵੀ ਕੋਈ ਨਾ ਕੋਈ ਸਾਜ਼ਿਸ਼ ਚੱਲ ਰਹੀ ਆ, ਕੋਈ ਨਾ ਕੋਈ ਉਹ
ਸਾਜੀ ਸੀ।
ਹਾਂਜੀ, ਹਾਲੇ ਤੱਕ ਤਾਂ ਇਹਨਾਂ ਇਹ ਜਿਵੇਂ ਸੀਗੇ ਉੱਦਾਂ ਹੀ ਹੈਗੇ।
ਗਲਤ ਤਰੀਕਾ ਵਾ ਉਹਨਾਂ ਦਾ?
ਕੋਈ ਲਾਲਚ ਇਹਨਾਂ ਨੂੰ, ਕੋਈ ਪੈਸਾ ਨਹੀਂ ਮਿਲਿਆ, ਕੋਈ ਜ਼ਮੀਨ ਨਹੀਂ ਮਿਲੀ, ਕੋਈ ਮਕਾਨ ਨਹੀਂ ਪਿਆ। ਇਹਨਾਂ ਜੋ ਵੀ ਕਿਹਾ ਹੈ ਕਿ ਬਸ ਉੱਦਾਂ ਹੀ, ਕੋਈ ਹੋਰ ਲਾਲਚ ਕੁਛ ਹੈ ਇਹਨਾਂ ਨੂੰ।
ਇਹ ਕਿਹੜਾ ਹੋਰ ਲਾਲਚ ਹੋ ਸਕਦਾ ਹੈ?
ਹੋ ਸਕਦਾ ਅੰਦਰ ਦਾ ਕੋਈ ਲਾਲਚ। ਮਤਲਬ ਇਹ ਜ਼ਿਆਦਾਤਰ ਤਾਂ ਇਹ ਰਿਸ਼ਤੇਦਾਰੀ ਇੰਝ ਹੀ ਜੋੜਦੇ ਗਏ ਕਿ ਈਸਾਈ ਨਾਲ ਹੀ ਜੋੜਦੇ ਗਏ ਨੇ ਕਿ ਇਹ ਆਪਣਾ ਕੁਟੁੰਬ ਇਕੱਠਾ ਕਰਨ ਦੇ ਨੇ ਇੱਕ ਵਾਰ।
ਅੱਛਾ ਅੱਛਾ,
ਹਾਂਜੀ, ਹੋਰ ਕੋਈ ਲਾਲਚ ਨਹੀਂ।
ਤੇ ਕੀ ਗੱਲ ਇੱਥੇ ਪ੍ਰਚਾਰ ਦੀ ਕਮੀ ਆ? ਇੱਥੇ ਮਤਲਬ ਕਿ ਤੁਸੀਂ ਗੁਰਦੁਆਰਾ ਸਾਹਿਬ ਬਣਾਇਆ ਵਾ ਆਪਣੇ ਪਿੰਡ ਦੇ ਵਿੱਚ, ਤੇ ਕੀ ਤੁਸੀਂ ਗੁਰਬਾਣੀ ਪੜ੍ਹਦੇ ਹੋ, ਸਿੱਖ ਇਤਿਹਾਸ ਨਹੀਂ ਪੜ੍ਹਦੇ ਵੀ ਜਿਹੜਾ ਜਿਹੜਾ ਸਰਮਾਇਆ ਸਾਡੇ ਕੋਲ ਆ, ਸਿੱਖ ਧਰਮ ਦੇ ਕੋਲ ਆ, ਜਾਂ ਜੋ ਅ, ਸਿਧਾਂਤ ਸਾਡੇ ਕੋਲ ਨੇ, ਉਹ ਤਾਂ ਦੁਨੀਆ ਦੇ ਕਿਸੇ ਧਰਮ ਕੋਲ ਵੀ ਹੈ ਨਹੀਂ ਗੇ। ਠੀਕ ਹੈ ਜੀ। ਜੇ ਕ੍ਰਿਸਚੀਅਨਿਟੀ ਦੀ ਗੱਲ ਕਰ ਲਓ, ਸਿੱਖਾਂ ਦੀ ਗੱਲ ਕਰ ਲਓ, ਸਿੱਖਾਂ ਦੇ ਤੇ ਉਹਨਾਂ ਦਾ ਇੱਕ ਯਿਸੂ ਮਸੀਹ ਸੂਲੀ 'ਤੇ ਚੜ੍ਹਿਆ ਸੀ। ਇੱਥੇ ਤਾਂ ਲੱਖਾਂ 'ਚ, ਅ, ਮਤਲਬ ਕਿ ਅ, ਸਾਡੇ ਮਸੀਹਾ ਜਿਹੜੇ ਨੇ ਉਹ ਸੂਲੀ 'ਤੇ ਚੜ੍ਹੇ ਨੇ।
ਹਾਂਜੀ ਹਾਂਜੀ, ਸਾਡੇ ਗੁਰੂ, ਹਾਂਜੀ ਬਿਲਕੁਲ, ਹਾਂਜੀ ਹਾਂਜੀ।
ਤੇ ਫਿਰ ਕੀ ਵਜ੍ਹਾ ਵਾ, ਕਿਉਂ ਉੱਧਰ ਲੋਕ ਜਾਣ ਡੇ ਨੇ? ਤੁਸੀਂ ਲੋਕ ਹੋ, ਤੁਸੀਂ ਇਹਨਾਂ ਦੇ ਤੁਹਾਡੇ ਪਰਿਵਾਰਾਂ ਦੇ ਵਿੱਚੋਂ ਹੀ ਨਾ, ਮੈਂ ਜਾਣਨਾ ਚਾਹੁੰਦਾ ਵੀ ਕਾਰਨ ਕੀ ਹੈ, ਵਜ੍ਹਾ ਕੀ ਹੈ ਜੀ?
ਪਹਿਲੋਂ ਤਾਂ ਆਉਂਦੇ ਜਾਂਦੇ ਸੀ, ਪਹਿਲੋਂ ਤਾਂ ਇਹਨਾਂ ਦੇ ਵਿੱਚੋਂ ਗੁਰੂ ਨਾਲ ਮਤਲਬ ਗੁਰਦੁਆਰੇ ਨੂੰ ਮੰਨਦੇ ਨੇ, ਅਤੇ ਫਿਰ ਇਹਨਾਂ ਦੇ ਜਿਹੜਾ ਬਲਵਿੰਦਰ ਸਿੰਘ ਖਤਮ ਹੋਇਆ ਹੈ, ਉਹ ਰਾਧਾ ਸੁਆਮੀ ਨੂੰ ਹੀ ਮੰਨਦੇ ਨੇ, ਮਤਲਬ ਉਹਨਾਂ ਦਾ ਵੀ ਇਹਨਾਂ ਉਹ ਨਾਮ ਲਿਆ ਹੋਇਆ।
ਹਾਂ, ਅੱਛਾ, ਰਾਧਾ
ਹਾਂ, ਰਾਧਾ ਸੁਆਮੀ ਡੇਰੇ ਵਾਲਿਆਂ ਦਾ।
ਉਹਦਾ ਡੈਡੀ ਜਿਹੜਾ ਇਕਬਾਲ ਸਿੰਘ, ਬਲਵਿੰਦਰ ਸਿੰਘ,
ਹਾਂ, ਉਹਦਾ ਡੈਡੀ ਅਤੇ ਇਕਬਾਲ ਸਿੰਘ, ਹਾਂਜੀ, ਰਾਧਾ ਸੁਆਮੀ ਦਾ ਵੀ ਨਾਮ ਲਿਆ ਹੋਇਆ
ਅੱਛਾ, ਉਹਨੇ ਰਾਧਾ ਸਵਾਮੀਆਂ ਦਾ ਵੀ ਨਾਮ ਲਿਆ ਵਾ।
ਉਧਰੋਂ ਫਿਰ ਛੁੱਟ ਕੇ, ਫਿਰ ਟੁੱਟ ਕੇ ਤੇ ਫਿਰ ਹੁਣ ਈਸਾਈ ਧਰਮ 'ਚ ਆ ਗਏ ਨੇ।
ਉਹ।
ਅੱਛਾ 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 ਅੱਛਾ। ਫਿਰ ਇਹਦਾ ਮਤਲਬ ਇਹ ਆ ਵੀ ਫਿਰ ਤੁਹਾਨੂੰ ਜ਼ਿਆਦਾ ਟੈਨਸ਼ਨ ਲੈਣ ਦੀ ਲੋੜ ਨਹੀਂ। ਕੁਛ ਨਾ ਕੁਛ ਲੋਕ ਹੁੰਦੇ ਹੀ ਇਹੋ ਜਿਹੇ ਨੇ, ਹਨਾ ਜੀ, ਵੀ ਉਹ ਮੰਨ ਲਓ ਵੀ ਉਹ ਕਿਸੇ ਘੜੇ ਦੇ ਢੱਕਣ ਨਹੀਂ ਹੁੰਦੇ, ਜੇ ਮੈਂ ਕਹਿਣਾ ਹੋਵੇ ਪੰਜਾਬੀ ਦੇ ਵਿੱਚ ਸਿੱਧਾ, ਵੀ ਉਹਨਾਂ ਨੂੰ ਕੋਈ ਜ਼ਿਆਦਾ ਮਤਲਬ ਜੇ ਕਦੀ ਰਾਧਾ ਸੁਆਮੀ ਬਣ ਗਏ, ਕਦੀ ਈਸਾਈ ਬਣ ਗਏ, ਜੇ ਕਿਸੇ ਨੇ ਲਾਲਚ ਦਿੱਤਾ, ਕੱਲ੍ਹ ਨੂੰ ਹੋ ਸਕਦਾ ਮੁਸਲਮਾਨ ਵੀ ਬਣ ਜਾਣਗੇ ਜਾਂ ਸਿੱਖ ਬਣ ਗਏ।
ਹਾਂਜੀ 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 ਹਾਂਜੀ।
ਉਹਨਾਂ ਦਾ ਹਿਸਾਬ ਕਿਤਾਬ ਇਦਾਂ ਦਾ ਵਾ ਥੋੜ੍ਹਾ ਜਿਹਾ।
ਹਾਂ, ਉਹ ਇੱਕ ਥਾਂ 'ਤੇ ਟਿਕਣ ਵਾਲੇ ਬੰਦੇ ਨਹੀਂ।
ਹਾਂ, ਫਿਰ ਬਾਕੀ ਪਰ ਤੁਹਾਨੂੰ ਕੋਸ਼ਿਸ਼ ਕਰਨੀ ਚਾਹੀਦੀ ਆ।
ਹਾਂਜੀ
ਵੇਖੋ ਜੀ, ਅ, ਮਤਲਬ ਤੁਹਾਡੀ ਜਿਹੜੀ ਆ ਨਾ, ਮੈਂ ਮਤਲਬ ਮੈਂ ਵੇਖਿਆ ਵੀ ਰਾਏ ਸਿੱਖ ਬਹੁਤ ਆਪਣੇ ਧਰਮ ਦੇ ਵੀ ਪੱਕੇ ਹੁੰਦੇ ਨੇ ਤੇ ਲੜਨ ਵਾਸਤੇ ਆਪਣੀ ਮਾਰਸ਼ਲ ਕੌਮ ਹੈ ਇੱਕ ਤੁਹਾਡੀ ਸਾਡੀ ਸਾਰਿਆਂ ਦੀ, ਠੀਕ ਹੈ।
ਹਾਂਜੀ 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 ਹਾਂਜੀ, ਆਉਂਦੇ ਤਾਂ ਸਿੱਖਾਂ 'ਚ ਹੀ ਹੈ।
ਸਾਡੇ ਚਲੋ ਜਾਤ ਬਰਾਦਰੀ ਤੇ ਨਹੀਂ ਹੁੰਦੀ, ਪਰ ਗੱਲ ਕਰਨੀ ਪੈਂਦੀ ਹੈ, ਚਲੋ ਆਪਣੇ ਪਰ ਹਾਂ ਪਰਿਵਾਰ ਦੀ ਗੱਲ ਕਰਨੀ ਪੈਂਦੀ ਹੈ ਜਦੋਂ, ਉਦੋਂ ਫਿਰ ਪਰਿਵਾਰ ਦੇ ਨਾਲ ਰਾਏ ਸਿੱਖ ਜਾਂ ਜੱਟ ਸਿੱਖ ਜੁੜ ਜਾਂਦਾ ਵਾ।
ਹਾਂਜੀ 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 ਹਾਂਜੀ, ਜੁੜ ਜਾਂਦੇ।
ਤੇ ਫਿਰ ਤੁਸੀਂ ਇਸ ਚੀਜ਼ ਦਾ ਹੀਲਾ ਕਿਉਂ ਨਹੀਂ ਕਰਦੇ? ਕਿਉਂ ਤੁਹਾਡੇ ਬੰਦੇ ਜਿਹੜੇ ਨੇ ਮਤਲਬ ਕਿ ਈਸਾਈ ਬਣ ਰਹੇ ਨੇ?
ਪਹਿਲੋਂ ਆਹ ਚੱਕਰ ਸੀ ਕਿ ਇੱਥੇ ਆਏ ਇੱਕ ਦੋ ਘਰ ਸਨ ਅਤੇ ਕੋਈ ਆਪਣਾ ਕਹਿੰਦੇ ਨੇ ਕਿ ਮੂੰਹ ਨਹੀਂ ਪੈਣਾ ਚਾਹੁੰਦੇ ਸੀ ਕਿ ਮੈਂ ਮੈਂ ਕਿਉਂ ਬੁਰਾ ਬਣਾ।
ਹਾਂ ਹੂੰ ਹੂੰ
ਬਸ ਇਸ ਚੱਕਰ 'ਚ ਇੱਕ ਤੋਂ ਦੋ ਹੋਏ, ਦੋ ਤੋਂ ਚਾਰ ਹੋਏ, ਚਾਰ ਤੋਂ ਹੁਣ ਸੌਆਂ ਦੀ ਗਿਣਤੀ 'ਚ ਹੋ ਗਏ।
ਉਹ ਹੌਲੀ ਹੌਲੀ ਉਹ ਅੰਦਰ ਅ, ਨਾਲ ਲਾ ਕੇ ਤੇ ਜ- ਜੜ੍ਹਾਂ ਵੱਢਦੇ ਰਹੇ ਹੌਲੀ ਹੌਲੀ।
ਹਾਂਜੀ ਹਾਂਜੀ, ਅੰਦਰੋਂ ਅੰਦਰ ਹੀ। ਹਾਂਜੀ ਹਾਂਜੀ, ਬਸ ਬਸ।
ਤੇ ਇਹ ਵੀ ਇੱਕ ਨਾ ਬੜੀ ਨਮੋਸ਼ੀ ਵਾਲੀ ਗੱਲ ਆ। ਮੈਂ ਕਹਾਂਗਾ ਵੀ ਸਾਡੀਆਂ ਵੇਖੋ ਜੀ, ਸਾਡੇ ਕੋਲ ਅਰਬਾਂ ਖਰਬਾਂ ਦਾ ਬਜਟ ਆ ਸਾਡੀਆਂ ਕਮੇਟੀਆਂ ਦੇ ਕੋਲ। ਇੱਕ ਬੰਨੇ ਇੱਕ ਨੇਪਾਲ ਦੇ ਵਿੱਚੋਂ ਇੱਕ ਪਾਦਰੀ ਉੱਠ ਕੇ ਆਉਂਦਾ ਵਾ, ਆਣ ਕੇ ਇਕੱਲਾ ਹੀ ਆਣ ਕੇ ਪੰਜਾਂ ਸੱਤਾਂ ਸਾਲਾਂ ਦੇ ਵਿੱਚ ਢਾਈ ਤਿੰਨ ਹਜ਼ਾਰ ਤੋਂ ਉੱਤੇ ਅ, ਵੱਧ ਕਨਵਰਜਨ ਕਰਾ ਜਾਂਦਾ ਵਾ। ਅਸੀਂ ਕੀ ਆ, ਅਸੀਂ ਜਦੋਂ ਅੱਜ ਪ੍ਰੋਗਰਾਮ ਜਿਵੇਂ ਹੋਇਆ ਮੁੰਡੇ ਦਾ ਭੋਗ ਹੀ, ਅੱਜ ਸਾਡੀਆਂ ਕਮੇਟੀਆਂ ਵੀ ਪਹੁੰਚੀਆਂ ਨੇ, ਸਾਡੀਆਂ ਸਿੱਖ ਸੰਸਥਾਵਾਂ ਵੀ ਪਹੁੰਚੀਆਂ ਹੋਣਗੀਆਂ, ਸਾਡੇ ਆਗੂ ਵੀ ਪਹੁੰਚੇ ਹੋਣਗੇ ਇੱਥੇ। ਅੱਜ ਇਹਨਾਂ ਨੇ ਕਾਫੀ ਮਤਲਬ ਕਿ ਬਿਆਨਬਾਜ਼ੀ ਵੀ ਕਰਨੀ ਆ, ਰੌਲਾ ਵੀ ਪਾਉਣਾ ਵਾ, ਸਭ ਕੁਝ ਕਰ ਕੁਰ ਕੇ ਆਪਣੇ ਘਰੀਂ ਬਹਿ ਜਾਣਾ। ਪਰ ਜਿਹੜਾ ਅਸਲੀ ਕੰਮ ਕਰਨ ਵਾਲਾ ਵਾ ਗਰਾਊਂਡ ਲੈਵਲ ਤੇ, ਜਿੱਦਾਂ ਇਹਨਾਂ ਦੇ ਪਾਦਰੀ ਚੁੱਪ ਕਰਕੇ ਹੀ ਕੰਮ ਕਰੀ ਜਾਂਦੇ, ਇੱਕ ਬੰਦਾ ਹੀ ਆਣ ਕੇ ਤੁਹਾਂ ਦੱਸਿਆ ਵੀ ਪਹਿਲੋਂ ਵੜ ਗਿਆ, ਹੌਲੀ ਹੌਲੀ ਵੜਦਾ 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 ਉਹਨੇ ਵੀ ਆਪਣੀਆਂ ਜੜ੍ਹਾਂ ਜਮਾ ਲਈਆਂ।
ਹਾਂਜੀ।
ਇਹ ਤਰੀਕਾ ਸਾਨੂੰ ਅਪਣਾਉਣਾ ਪੈਣਾ ਵਾ। ਸਾਨੂੰ ਜੇ ਕੰਮ ਕਰਨਾ ਤਾਂ ਗਰਾਊਂਡ ਲੈਵਲ ਤੇ ਕਰਨਾ ਪੈਣਾ ਵਾ। ਇਹ ਇੱਕ ਇਕੱਲਾ ਸਿੱਖ ਹੀ ਚੱਲਦਾ ਫਿਰਦਾ ਯੂਨੀਵਰਸਿਟੀ ਹੁੰਦਾ ਵਾ, ਤੇ ਅਗਰ ਕਰੈਕਟ ਕਿਰਦਾਰ ਵੱਲ ਵੇਖ ਕੇ ਬਹੁਤ ਸਾਰੇ ਜਿਹੜੇ ਆ ਆਪਣਾ ਕਿਰਦਾਰ ਬਣਾਉਂਦੇ ਨੇ, ਆਪਣਾ ਧਰਮ ਜਿਹੜਾ ਵਾ ਬਦਲੀ ਕਰਦੇ ਨੇ, ਪਰ ਸਾਡੇ ਹੀ ਜਿਹੜੇ ਮੰਨ ਲਾ ਵੀ ਪਰਿਵਾਰ ਨੇ ਉਹ ਹੀ ਦੂਜਾ ਧਰਮ ਅਪਣਾਉਂਦੇ, ਤੇ ਫਿਰ ਇਹ 'ਤੇ ਕਿਤੇ ਸੋਚਣ ਵਾਲੀ ਗੱਲ ਬਣਦੀ ਆ। ਖਾਲੀ ਦਮਗਜੇ ਮਾਰਿਆ ਗੱਲ ਨਹੀਂ ਬਣਨੀ ਮੇਰੇ ਹਿਸਾਬ ਨਾਲ। ਇਹ 'ਤੇ ਸਿਰ ਜੋੜ ਕੇ ਸਾਨੂੰ ਹਕੀਕਤ ਦਾ ਪਤਾ ਕਰਨਾ ਪੈਣਾ ਵੀ ਕੀ ਅਸਲ ਮਰਜ਼ ਕੀ ਆ, ਤੇ ਤਾਂ ਹੀ ਉਹਦਾ ਇਲਾਜ ਹੋ ਸਕੇਗਾ। ਤੇ ਵੀਰ ਤੁਹਾਨੂੰ ਵੀ ਕਿਤੇ ਉਹਨਾਂ ਆਖਿਆ ਹੋਊਗਾ ਵੀ ਆ ਜਾਓ ਯਾਰ, ਤੁਹਾਨੂੰ ਚੰਗਾਈ ਦਿਵਾਉਂਦੇ ਆ ਜਾਂ ਅੱਛਾਈ ਦਿਵਾਉਂਦੇ ਆ ਤੁਹਾਨੂੰ, ਜਾਂ ਜੇ
ਨਹੀਂ, ਚੰਗਾਈ ਤਾਂ ਇਹ ਇਹ ਗੱਲ ਹੋਈ ਸੀ।
ਹਾਂ
ਇਹ ਇੱਥੇ ਕਈਆਂ ਦੇ ਘਰ ਵਿੱਚ ਦੁੱਖ ਦਰਦ ਤਾਂ ਹਰ ਘਰ ਵਿੱਚ ਹੁੰਦਾ ਹੀ ਹੈ, ਤੇ ਇਹ ਨਹੀਂ ਕਿ ਉਹ ਕਹਿੰਦੇ ਨੇ ਕਿ ਤੁਸੀਂ ਇੱਥੇ ਆਓ, ਅਸੀਂ ਅਰਦਾਸ ਕਰਦੇ ਹਾਂ ਤੇ ਤੁਹਾਡਾ ਦੁੱਖ ਸਹੀ ਹੋ ਜਾਏਗਾ।
ਆਉਂਦਾ ਜਾਂਦਾ ਰਹਿੰਦਾ ਜੀ।
ਤੇ ਕਈਆਂ ਦਾ ਜੇ ਉੱਦਾਂ ਹੀ ਜੇ ਦਵਾਈ ਕੰਮ ਕਰ ਗਈ, ਦੁਆ ਕੰਮ ਕਰ ਗਈ, ਤੇ ਉਹ ਕਹਿੰਦੇ ਨੇ ਕਿ ਇਹਨਾਂ ਹੀ ਅਰਦਾਸ ਕੀਤੀ ਤੇ ਉਹ ਕੰਮ ਕਰ ਗਈ, ਤੇ ਕੁਛ ਦਿਨ ਆਉਂਦੇ ਜਾਂਦੇ ਤੇ ਉਹ ਕਹਿੰਦੇ ਨੇ ਕਿ ਹੁਣ ਤੁਸੀਂ ਈਸਾਈ ਬਣ ਜਾਓ, ਪੱਕੇ ਹੀ ਹੋ ਜਾਓ, ਤੇ ਤੁਹਾਡੇ ਘਰ ਕਦੇ ਦੁੱਖ ਆਏਗਾ ਹੀ ਨਹੀਂ।
ਉਹ ਤੇ ਇਹ ਨਾ ਹਾਂ ਨਹੀਂ ਨਹੀਂ ਇੱਦਾਂ ਕਿਤੇ ਹੋ ਸਕਦਾ? ਮੈਂ ਉਹਨਾਂ ਨੂੰ ਇਹ ਪੁੱਛਣਾ ਵੀ ਤੁਹਾਡਾ ਜਿਹੜਾ ਪੋਪ ਆ ਸਭ ਤੋਂ ਵੱਡਾ, ਠੀਕ ਹੈ ਜੀ, ਉਹ ਕਿਉਂ ਬਿਮਾਰੀ ਨਾਲ ਮਰਿਆ ਵਾ, ਉਹ ਕਿਉਂ ਕੈਂਸਰ ਨਾਲ ਮਰਿਆ ਵਾ, ਵੀ ਉਹਦੇ ਪਿੱਛੇ ਤਾਂ ਤੁਸੀਂ ਕਰੋੜਾਂ ਅਰਬਾਂ ਲੋਕ ਜਿਹੜੇ ਦੁਆ ਕਰਦੇ ਹੋ, ਤੇ ਤੁਹਾਡੀ ਦੁਆ ਕਿਉਂ ਨਹੀਂ ਕਬੂਲ ਹੋਈ? ਇੱਕ ਗੱਲ ਆ, ਇਹ ਤਾਂ ਜੇ ਕਹਿਣ ਦੀਆਂ ਗੱਲਾਂ ਨੇ, ਇਹ ਤਾਂ ਵਹਿਮ ਭਰਮ ਹੈ।
ਹਾਂਜੀ
ਅਰਦਾਸ ਸੱਚੇ ਮਨੋਂ ਤੁਸੀਂ ਗੁਰੂ ਘਰ ਕਰੋ, ਜਾ ਕੇ ਕਿਤੇ ਵੀ ਅਰਦਾਸ ਕਰੋ, ਤੁਹਾਡੀ ਅਰਦਾਸ ਕਬੂਲ ਹੋਵੇਗੀ। ਇਹ ਤਾਂ ਪਖੰਡਬਾਜ਼ੀ ਆ ਜੀ। ਅਸੀਂ ਮਤਲਬ ਇਹ ਤੇ ਇਹ ਵੀ ਦਾਅਵਾ ਕਰਦੇ ਵੀ ਅਸੀਂ ਮੁਰਦਿਆਂ ਨੂੰ ਉਠਾ ਦਾਂਗੇ ਜੀ, ਅਸੀਂ ਲੰਗੜਿਆਂ ਨੂੰ ਚਲਾ ਦਾਂਗੇ ਜੀ, ਅਸੀਂ ਅੰਨਿਆਂ ਨੂੰ ਮਤਲਬ ਕਿ ਬੜਾ ਕੁਝ ਕਹਿੰਦੇ ਨੇ ਹੈ ਨਾ, ਵੇਖਣ ਲਾ ਦਾਂਗੇ।
ਹਾਂਜੀ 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 ਹਾਂਜੀ।
ਸਭ ਪਖੰਡਬਾਜ਼ੀ ਆ, ਡਰਾਮੇਬਾਜ਼ੀ ਆ, ਇਹ ਚੀਜ਼ ਦੇ ਵਿੱਚ ਨਹੀਂ ਫਸਣਾ ਚਾਹੀਦਾ। ਵੇਖੋ, ਜੇ ਤੁਹਾਡੀ ਸੱਚੀ ਸ਼ਰਧਾ ਵਾ ਨਾ, ਤੁਸੀਂ ਕਿਤੇ ਵੀ ਜਾ ਕੇ, ਧੰਨੇ ਭਗਤ ਨੇ ਤੇ ਪੱਥਰਾਂ 'ਚੋਂ ਰੱਬ ਲੱਭ ਲਿਆ, ਤੇ ਅਸੀਂ ਕਿਉਂ ਇਹਨਾਂ ਵਹਿਮਾਂ ਚੱਕਰ ਭਰਮਾਂ 'ਚ ਪੈਂਦੇ ਹਾਂ?
ਕੰਮ ਪੱਥਰਾਂ 'ਚ ਰੱਬ ਰੱਖ ਗਿਆ।
ਵੇਖੋ, ਜਿਹੜੀ ਸਰਦਾਰੀਆਂ ਗੁਰੂ ਸਾਹਿਬ ਨੇ ਸਾਨੂੰ ਬਖਸ਼ਤੀਆਂ ਨੇ ਨਾ, ਠੀਕ ਹੈ ਜੀ, ਉਹ ਕਿਤੇ ਨਹੀਂ ਤੁਹਾਨੂੰ ਮਿਲਣੀਆਂ ਵੀਰ ਮੇਰਿਆ, ਜਿੰਨਾ ਮਰਜ਼ੀ ਦੁਨੀਆ 'ਤੇ ਭਟਕ ਕੇ ਵੇਖ ਲਓ। ਜੇ ਮੈਂ ਗਲਤ ਹਾਂ ਦੱਸੋ।
ਬਿਲਕੁਲ ਜੀ। ਨਹੀਂ ਜੀ, ਬਿਲਕੁਲ ਸਹੀ ਹੈ।
ਇਹ ਇਹ ਹੁੰਦਾ ਨਾ, ਜਿਹੜੇ ਥੋੜ੍ਹਾ ਜਿਹਾ ਨਾ ਜਿਹਨੂੰ ਸਿੱਖ ਇਤਿਹਾਸ ਬਾਰੇ ਪਤਾ ਹੈ ਨਾ, ਉਹਨਾਂ ਦੇ ਲਾਗੇ ਘੱਟ ਹੀ ਜਾਂਦੇ ਨੇ ਜਿਹੜੇ ਪਾਦਰੀ ਜਾਂ ਕੁਛ ਵੀ ਹੈ, ਕਿਉਂਕਿ ਉਹਨਾਂ ਅੱਗੇ ਫਿਰ ਉਹ ਬਹਿਸ ਨਹੀਂ ਕਰ ਪਾਉਂਦੇ ਨਾ, ਇਹਨਾਂ ਤੋਂ ਕੋਈ ਮੁੱਦਾ ਹੁੰਦਾ ਹੀ ਨਹੀਂ ਹੈ। ਇਸ ਲਈ ਇਹ ਥੋੜ੍ਹਾ ਜਿਹੜਾ ਸੁਲਝੇ ਹੋਏ ਨਹੀਂ ਹਨ, ਉਹਨਾਂ ਕੋਲੇ ਜਾ ਕੇ ਆਪਣਾ ਪ੍ਰਚਾਰ ਜ਼ਿਆਦਾ ਕਰਦੇ ਨੇ।
ਜਿਹੜੇ ਮਤਲਬ ਅਨਪੜ੍ਹ ਟਾਈਪ ਦੇ ਨੇ ਜਾਂ ਵਹਿਮੀ ਭਰਮੀ ਜ਼ਿਆਦਾ ਨੇ।
ਅਨਪੜ੍ਹ ਦੇ ਟਾਈਪ ਦੇ ਵਹਿਮੀ ਬੰਦੇ ਨੇ, ਉਹਦੇ ਕੋਲੇ ਜਿਹੜਾ ਗੁਰਦੁਆਰੇ ਨੂੰ ਮੰਨਦਾ ਜਾਂ ਥੋੜ੍ਹਾ ਇਤਿਹਾਸ ਕਰਦੇ ਨੇ, ਉਹਨਾਂ ਬਾਰੇ ਕੋਈ ਉਸ ਉਹ ਜਿਹੜਾ ਬੰਦਾ ਗੱਲ ਨਹੀਂ ਕਰਦਾ।
ਫਿਰ ਆਪਣੇ ਇਤਿਹਾਸ, ਜਿਹੜਾ ਇਤਿਹਾਸ ਪੜ੍ਹੋ, ਤੁਹਾਨੂੰ ਪੜ੍ਹਨਾ ਚਾਹੀਦਾ। ਆਪਣੇ ਇਤਿਹਾਸ ਯੋਧਿਆਂ ਦੀਆਂ ਗਥਾਵਾਂ ਤੁਹਾਨੂੰ ਆਪਣੇ ਬੱਚਿਆਂ ਨੂੰ, ਆਪਣੇ ਲੋਕਾਂ ਨੂੰ ਸੁਣਾਉਣੀਆਂ ਚਾਹੀਦੀਆਂ ਨੇ। ਇਹਦੇ ਵਾਸਤੇ ਉਪਰਾਲਾ ਵੇਖੋ ਨੌਜਵਾਨਾਂ ਨੂੰ ਕਰਨਾ ਪੈਂਦਾ ਹੁੰਦਾ ਵਾ।
ਹਾਂਜੀ।
ਤੁਸੀਂ ਰਲ ਮਿਲ ਕੇ ਸਾਰੇ ਨੌਜਵਾਨ ਉਪਰਾਲਾ ਕਰੋ, ਸਾਡੇ ਵਰਗਿਆਂ ਦੀ ਲੋੜ ਹੈ। ਅਸੀਂ ਅੱਜ ਪਹੁੰਚੇ ਹਾਂ, ਦੁਬਾਰਾ ਵੀ ਆਵਾਂਗੇ, ਕਮੇਟੀਆਂ ਵੀ ਤੁਹਾਡੇ ਨਾਲ ਖਲੋਤੀਆਂ, ਪਰ ਪਰ ਸ਼ੁਰੂਆਤ ਤੁਹਾਨੂੰ ਹੀ ਕਰਨੀ ਪੈਣੀ ਆ। ਜਿਵੇਂ ਮੈਂ ਕਿਹਾ ਵੀ ਅਸੀਂ ਅੱਜ ਪਹੁੰਚੇ ਹੋਏ ਹਾਂ ਤਿਕੋਨੀਆ, ਇੱਥੇ ਸਾਡੇ ਨਾਲ ਨਾਨਕਮਤਾ ਸਾਹਿਬ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਵੀ ਅਤੇ ਹੋਰ ਉੱਥੋਂ ਦੇ ਕਰਮਚਾਰੀ ਵੀ ਪਹੁੰਚੇ ਨੇ, ਵੀਰ ਸੁਖਵੰਤ ਸਿੰਘ ਵੀ ਪਹੁੰਚਿਆ ਵਾ, ਹੋਰ ਵੀਰ ਰਵੀ ਆ, ਰਵੀ ਸਿੰਘ ਉਹ ਵੀ ਪਹੁੰਚੇ ਨੇ, ਅਤੇ ਬਹੁਤ ਸਾਰੇ ਇੱਥੇ ਸ਼ਮੀਰ ਸਿੰਘ ਆ ਸਾਡੇ ਕਥਾਵਾਚਕ, ਉਹ ਵੀ ਪਹੁੰਚੇ ਨੇ। ਪਰ ਗੱਲ ਇਹ ਆ ਵੀ ਗੱਲ ਸ਼ੁਰੂ ਜਿਹੜਾ ਵਾ ਅਸਲੀ ਜੇ ਕੰਮ ਹੋਣਾ ਵਾ ਤਾਂ ਗਰਾਊਂਡ ਲੈਵਲ 'ਤੇ ਹੀ ਹੋਣਾ ਵਾ। ਉਹਦੇ ਵਾਸਤੇ ਸਾਨੂੰ ਕੋਈ ਨਾ ਕੋਈ ਪਲਾਨਿੰਗ ਕਰਨੀ ਪੈਣੀ ਆ, ਇਹਨਾਂ ਵੀਰਾਂ ਦੇ ਨਾਲ ਮਿਲ ਕੇ ਚੱਲਣਾ ਪੈਣਾ ਵਾ। ਬਾਕੀ ਇੱਥੇ ਜਿਹੜੇ ਸਾਡੇ ਆਗੂ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਕੇ ਆਪ ਜੀ ਦੇ ਰੂਬਰੂ ਰੱਖਣਾ। ਧੰਨਵਾਦ।